ਸਤਿ ਸ਼੍ਰੀ ਅਕਾਲ ਜੀ। ਅ, ਸਾਡਾ ਅੱਜ ਦਾ ਵਿਸ਼ਾ ਹੈਗਾ ਕਿ ਜੇਕਰ ਤੁਸੀਂ ਬਿਮਾਰੀਆਂ ਤੋਂ ਪਰੇਸ਼ਾਨ ਹੋ ਤਾਂ ਇਹਦਾ ਹੱਲ ਕੀ ਲੱਭੀਏ। ਕਈ ਵਾਰ ਇਨਸਾਨ ਨੂੰ ਇੱਕ ਛੋਟੀ ਜਿਹੀ ਪ੍ਰੋਬਲਮ ਹੁੰਦੀ ਆ, ਉਹ ਤੋਂ ਅੱਗੇ ਫਿਰ ਹੋਰ ਦੂਸਰੀ ਹੋ ਜਾਂਦੀ ਆ, ਦੂਸਰੀ ਦਾ ਇਲਾਜ ਚੱਲੀ ਜਾਂਦਾ, ਫਿਰ ਨਾਲ ਤੀਸਰੀ ਹੋ ਜਾਂਦੀ ਹੈਗੀ ਆ, ਤੀਸਰੀ ਦਾ ਇਲਾਜ ਚੱਲੀ ਜਾਂਦਾ, ਨਾਲ ਚੌਥੀ ਹੋ ਜਾਂਦੀ ਹੈਗੀ ਆ। ਜੇਕਰ ਤੁਸੀਂ ਲਗਾਤਾਰ ਤੁਸੀਂ ਬਿਮਾਰੀਆਂ ਤੋਂ ਪਰੇਸ਼ਾਨ ਹੋ ਤਾਂ ਅੱਜ ਅਸੀਂ ਤੁਹਾਡੇ ਨਾਲ ਛੋਟੀ ਜਿਹੀ ਗੱਲਬਾਤ ਸਾਂਝੀ ਕਰਨ ਦੀ ਕੋਸ਼ਿਸ਼ ਕਰ ਦਿਆਂਗੇ। ਹੋ ਸਕਦਾ ਸਾਡੀ ਇਹ ਇੱਕ ਛੋਟੀ ਜਿਹੀ ਗੱਲਬਾਤ ਤੁਹਾਡੇ ਲਈ ਵੀ ਇੱਕ ਪੋਜ਼ੀਟਿਵ ਸੁਨੇਹਾ ਲੈ ਕੇ ਆਵੇ। ਸੋ ਜੇਕਰ ਤੁਸੀਂ ਸਾਡੇ ਪੇਜ ਤੇ ਨਵੇਂ ਹੋ ਤਾਂ ਸਾਡੇ ਇਸ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਆਪਣੇ ਜਿਹੜੇ ਕੀਮਤੀ ਸੁਝਾਅ ਹੈਗੇ ਆ, ਉਹ ਵੀ ਤੁਸੀਂ ਸਾਨੂੰ ਲਿਖ ਕੇ ਭੇਜਣੇ ਨਾ ਭੁੱਲਿਓ। ਬਹੁਤ ਵਧੀਆ ਸਵਾਲ ਹੈ ਜੀ, ਇਹ ਸਵਾਲ ਬਹੁਤ ਵਧੀਆ ਹੈਗਾ ਗਾ ਇਹ ਅੱਜ ਦਾ, ਕਿਉਂਕਿ ਵਰਤਮਾਨ ਸਮੇਂ ਦੀ ਇਹ ਅੱਜ ਦੀ ਹਕੀਕਤ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜ਼ਿੰਦਗੀ ਵਿੱਚ ਬਿਮਾਰੀਆਂ ਆਉਂਦੀਆਂ ਹਨ ਤਾਂ ਇਨਸਾਨ ਦਾ ਮਨੋਬਲ ਵੀ ਟੁੱਟ ਜਾਂਦਾ ਹੈ। ਜਦੋਂ ਲਗਾਤਾਰ ਬੰਦਾ ਬਿਮਾਰੀਆਂ ਤੋਂ ਪਰੇਸ਼ਾਨ ਹੁੰਦਾ, ਉਹਦਾ ਮਨੋਬਲ ਵੀ ਟੁੱਟ ਜਾਂਦਾ। ਹਰ ਹੱਲ ਲੱਭਣਾ ਹੀ ਅਸਲ ਸਿਆਣਪ ਹੈ ਤੇ ਅਸੀਂ ਤੁਹਾਨੂੰ ਉਹਦੇ ਵਿੱਚ ਛੋਟੇ ਛੋਟੇ ਅੱਜ ਇੱਕ ਛੋਟੇ ਜਿਹੇ ਜਿੰਨੇ ਕੁ ਸਾਡੇ ਕੋਲੇ ਵਿਚਾਰ ਹੈਗੇ ਆ, ਉਹ ਅਸੀਂ ਤੁਹਾਡੇ ਨਾਲ ਸਾਰਿਆਂ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾ ਹੈਗਾ ਜੀ ਕਿ ਤੁਸੀਂ ਹੌਸਲਾ ਨਾ ਛੱਡੋ। ਹੌਸਲੇ ਨਾਲ, ਮਜ਼ਬੂਤੀ ਦੇ ਨਾਲ ਹੀ ਕੋਈ ਜੰਗ ਜਿੱਤੀ ਜਾ ਸਕਦੀ ਹੈ। ਮਨ ਦੀ ਹਿੰਮਤ ਸਭ ਤੋਂ ਵੱਡੀ ਦਵਾ ਹੈਗੀ ਆ। ਹੌਸਲੇ ਨਾਲ ਲੜਨ ਵਾਲਾ ਹੀ ਜ਼ਿੰਦਗੀ ਜਿੱਤ ਸਕਦਾ। ਤੁਹਾਨੂੰ ਜਿਵੇਂ ਮੈਂ ਦੱਸਿਆ ਸ਼ੁਰੂ ਦੇ ਵਿੱਚ, ਹੌਸਲਾ ਕਦੇ ਨਾ ਛੱਡੋ। ਮਨ ਦੀ ਹਿੰਮਤ ਸਭ ਤੋਂ ਵੱਡੀ ਦਵਾ ਹੈ। ਹੌਸਲੇ ਨਾਲ ਲੜਨ ਵਾਲਾ ਹੀ ਜ਼ਿੰਦਗੀ ਜਿੱਤਦਾ ਹੈ। ਦੂਸਰਾ ਹੈਗਾ ਇਹਦੇ ਵਿੱਚ ਡਾਕਟਰੀ ਸਲਾਹ ਤੇ ਇਲਾਜ। ਜਿੱਥੋਂ ਤੁਹਾਡਾ ਕੋਈ ਟਰੀਟਮੈਂਟ ਚੱਲ ਰਿਹਾ, ਜਿੱਥੋਂ ਤੁਹਾਡਾ ਇਲਾਜ ਚੱਲ ਰਿਹਾ, ਕਦੇ ਵੀ ਲਾਪਰਵਾਹੀ ਨਾ ਕਰੋ। ਸਹੀ ਡਾਕਟਰ ਦੀ ਸਲਾਹ, ਸਹੀ ਸਮੇਂ ਦੀ ਜਾਂਚ ਤੇ ਇਲਾਜ ਬਿਮਾਰੀ ਨੂੰ ਕਾਬੂ ਕਰ ਸਕਦਾ ਹੈ। ਜੇਕਰ ਤੁਸੀਂ ਡਾਕਟਰੀ ਸਲਾਹ ਤੇ ਇਲਾਜ ਕਦੇ ਵੀ ਲਾਪਰਵਾਹੀ ਨਹੀਂ ਕਰਦੇ, ਤਾਂ ਸਹੀ ਡਾਕਟਰ ਦੀ ਸਲਾਹ ਮਿਲ ਜਾਵੇ, ਸਹੀ ਸਮੇਂ ਤੇ ਜਾਂਚ ਹੋ ਜੇ, ਉਹਦਾ ਇਲਾਜ ਜਿਹੜਾ ਬਿਮਾਰੀਆਂ ਨੂੰ ਕਾਬੂ ਕਰ ਸਕਦਾ। ਤੀਸਰਾ ਹੈਗਾ ਗਾ ਸੁੱਚਾ ਖਾਣਾ ਪੀਣਾ। ਸੁੱਚਾ ਖਾਣਾ ਪੀਣਾ ਮੈਂ ਦੱਸਦਾ ਵੀ ਤੁਹਾਨੂੰ ਕੀ ਹੁੰਦਾ ਸੁੱਚਾ ਖਾਣਾ ਪੀਣਾ। ਜਿਹੜਾ ਖਾਣਾ ਤੁਸੀਂ ਰੋਜ਼ ਖਾਂਦੇ ਹੋ, ਉਹ ਸਰੀਰ ਦੀ ਤਾਕਤ ਹੈ। ਜਿਵੇਂ ਤਾਜ਼ਾ ਫਲ ਹੋ ਗਿਆ, ਸਬਜ਼ੀਆਂ ਹੋ ਗਈਆਂ, ਸਾਫ਼ ਪਾਣੀ ਹੋ ਗਿਆ। ਸੰਤੁਲਿਤ ਆਹਾਰ ਬਿਮਾਰੀਆਂ ਨਾਲ ਲੜਨ ਵਿੱਚ ਬਹੁਤ ਮਦਦਗਾਰ ਸਾਬਤ ਹੁੰਦਾ।
ਭਾਵੇਂ ਕਿ ਫਰੂਟ ਕਿੰਨੇ ਮਹਿੰਗਾ ਹੋਵੇ, ਕਈ ਵਾਰ ਅਸੀਂ ਮਹਿੰਗੇ ਦੇ ਚੱਕਰ ਵਿੱਚ ਅਸੀਂ ਖਰੀਦਦੇ ਨਹੀਂ ਹੈਗੇ, ਅਤੇ ਜਦੋਂ ਸਾਨੂੰ ਫਿਰ ਇਸ ਤਰ੍ਹਾਂ ਕੋਈ ਹੋਸਪੀਟਲਾਈਜੇਸ਼ਨ ਹੋ ਜਾਂਦਾ ਤਾਂ ਉੱਥੇ ਡਾਕਟਰ ਰਿਕਮੈਂਡ ਕਰਦੇ ਜੀ ਇਹਨਾਂ ਨੂੰ ਸੇਬ ਦਿਓ, ਇਹਨਾਂ ਨੂੰ ਕੇਲੇ ਦਿਓ, ਇਹਨਾਂ ਨੂੰ ਪਪੀਤਾ ਦਿਓ, ਜੇ ਵੋ ਜਿੰਨੀਆਂ ਵੀ ਚੀਜ਼ਾਂ ਐਨੀਵੇ ਖਾਣ ਵਾਲੀਆਂ ਉਸ ਵੇਲੇ ਚਾਹੀਦੀਆਂ ਹੁੰਦੀਆਂ। ਸੋ ਇਹੀ ਜੇ ਤੁਹਾਡਾ ਖਾਣਾ ਸੁੱਚਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਤੁਹਾਨੂੰ ਬਿਮਾਰੀਆਂ ਨਾਲ ਲੜਨ ਦੇ ਵਿੱਚ ਇਹ ਤੁਹਾਨੂੰ ਬਹੁਤ ਮਦਦਗਾਰ ਸਾਬਤ ਹੁੰਦਾ ਹੈ। ਚੌਥਾ ਹੈਗਾ ਜੀ ਰੂਹਾਨੀ ਸ਼ਾਂਤੀ। ਰੂਹਾਨੀ ਸ਼ਾਂਤੀ ਪਤਾ ਕਿਸ ਨੂੰ ਕਹਿੰਦੇ ਹੈਗੇ? ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਰੂਹਾਨੀ ਸ਼ਾਂਤੀ ਹੁੰਦੀ ਹੈ ਕਿ ਨਾਮ ਜਪ, ਪ੍ਰਾਰਥਨਾ, ਪਾਠ, ਧਿਆਨ ਮਨ ਨੂੰ ਸ਼ਾਂਤ ਕਰਦੇ ਹਨ। ਜਦੋਂ ਮਨ ਸ਼ਾਂਤ ਹੋਵੇ ਤਾਂ ਸਰੀਰ ਵੀ ਤੇਜ਼ੀ ਨਾਲ ਠੀਕ ਹੁੰਦਾ। ਜਦੋਂ ਤੁਹਾਡਾ ਮਨ ਸ਼ਾਂਤ ਹੋਊਗਾ ਉਦੋਂ ਕੋਈ ਵੀ ਤੁਹਾਨੂੰ ਬਿਮਾਰੀ ਲੱਗੀ ਹੋਵੇ, ਕੋਈ ਵੀ ਤੁਹਾਡਾ ਇਲਾਜ ਚੱਲਦਾ ਹੋਵੇ, ਜਦੋਂ ਤੁਸੀਂ ਸਿਮਰਨ ਕਰੋਗੇ, ਪਰਮਾਤਮਾ ਨਾਲ ਜੁੜੋਗੇ, ਵਾਹਿਗੁਰੂ ਨਾਲ, ਅੱਲਾ ਨਾਲ, ਰਾਮ ਰਾਮ ਕਰੋਗੇ, ਤਾਂ ਉਦੋਂ ਤੁਹਾਡਾ ਸਰੀਰ ਬੜੀ ਤੇਜ਼ੀ ਦੇ ਨਾਲ ਠੀਕ ਹੁੰਦਾ। ਪੰਜਵਾਂ ਬਿੰਦੂ ਹੈਗਾ ਵਿਆਯਾਮ 'ਤੇ ਚੱਲਣਾ ਫਿਰਨਾ। ਵਿਆਯਾਮ 'ਤੇ ਚੱਲਣਾ ਫਿਰਨਾ ਕੀ ਹੁੰਦਾ, ਇਹ ਵੀ ਤੁਹਾਨੂੰ ਦੱਸ ਦਿਆਂਗਾ। ਹਲਕਾ ਫੁਲਕਾ ਯੋਗਾ, ਤਾਜ਼ਾ ਹਵਾ ਵਿੱਚ ਸੈਰ ਕਰਨ ਨਾਲ ਖੂਨ ਦੀ ਗਤੀ ਅਤੇ ਰੋਗ ਪ੍ਰਤੀਰੋਧਕ ਤਾਕਤ ਵੱਧਦੀ ਹੈ। ਜੇ ਤੁਸੀਂ ਸਵੇਰੇ ਉੱਠ ਕੇ ਸੂਰਜ ਦੀ ਕਿਰਨ ਤੋਂ ਪਹਿਲਾਂ ਸੈਰ ਕਰਦੇ ਹੋ ਤਾਂ ਤਾਜ਼ੀ ਹਵਾ ਹੁੰਦੀ ਹੈ ਅਤੇ ਜਿਹੜਾ ਖੂਨ ਦਾ ਪ੍ਰਵਾਹ ਤੁਹਾਡੇ ਦੀ ਗਤੀ ਹੈਗੀ ਆ ਉਹ ਵੀ ਸਹੀ ਹੁੰਦੀ ਹੈ ਅਤੇ ਜਿਹੜੀਆਂ ਤੁਹਾਨੂੰ ਬਿਮਾਰੀਆਂ ਚਿੰਬੜਦੀਆਂ ਨੇ ਉਹ ਤੋਂ ਵੀ ਤੁਸੀਂ ਜਲਦੀ ਨਿਜਾਤ ਪਾ ਸਕਦੇ ਹੋ। ਛੇਵਾਂ ਨੰਬਰ ਹੈਗਾ ਜੀ ਸਕਾਰਾਤਮਕ ਸੋਚ। ਸਕਾਰਾਤਮਕ ਸੋਚ, ਹਮੇਸ਼ਾ ਇਹ ਸੋਚੋ ਕਿ ਮੈਂ ਠੀਕ ਹੋ ਜਾਵਾਂ। ਸੋਚ ਨੂੰ ਪੋਜ਼ੀਟਿਵਲੀ ਤਰੀਕੇ ਦੇ ਨਾਲ ਤੁਸੀਂ ਸੋਚੋ। ਹਮੇਸ਼ਾ ਇਹ ਸੋਚੋ ਕਿ ਮੈਂ ਠੀਕ ਹੋ ਜਾਵਾਂਗਾ। ਨਕਾਰਾਤਮਕ ਵਿਚਾਰ ਬਿਮਾਰੀ ਨੂੰ ਵਧਾਉਂਦੇ ਹਨ। ਨੈਗੇਟਿਵ ਜਿੰਨੇ ਵਿਚਾਰ ਤੁਹਾਡੇ ਮਨ ਦੇ ਵਿੱਚ ਚੱਲਦੇ ਆ ਉਹ ਬਿਮਾਰੀ ਨੂੰ ਵਧਾਉਂਦੇ ਹਨ, ਜਦ ਕਿ ਸਕਾਰਾਤਮਕ ਸੋਚ ਇਲਾਜ ਵਿੱਚ ਤੇਜ਼ੀ ਲਿਆਉਂਦੀ ਹੈ। ਜਿਹੜੀ ਤੁਹਾਡੀ ਪੋਜ਼ੀਟਿਵ ਸੋਚ ਹੈਗੀ ਹੈ ਤੁਹਾਡੇ ਇਲਾਜ ਦੇ ਵਿੱਚ, ਉਹ ਬੜੀ ਤੇਜ਼ੀ ਤੁਹਾਡੇ ਇਲਾਜ ਦੇ ਵਿੱਚ ਤੁਹਾਡੇ ਲਈ ਸਾਰਥਿਕ ਸਿੱਧ ਹੁੰਦੀ ਹੈ। ਨੰਬ ਸੱਤਵਾਂ ਨੰਬਰ ਹੈਗਾ ਕਿ ਚਿੰਤਾ ਘਟਾਓ। ਚਿੰਤਾ ਘਟਾਓ, ਜਿਹੜੀ ਤੁਸੀਂ ਚਿੰਤਾ ਕਰਦੇ ਹੋ, ਆਪਾਂ ਸਾਰੇ ਹੀ ਕਰਦੇ ਹਾਂ, ਚਿੰਤਾ ਘਟਾਓ। ਚਿੰਤਾ ਬਿਮਾਰੀ ਨੂੰ ਦੁੱਗਣਾ ਕਰ ਦਿੰਦੀ ਹੈ। ਜਿਵੇਂ ਆਪਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਕਹਿੰਦੇ ਵੀ ਜਿਹੜੀ ਚਿੰਤਾ ਹੈਗੀ ਉਹ ਚਿਖਾ ਬਰਾਬਰ ਹੈ। ਚਿੰਤਾ ਇਨਸਾਨ ਨੂੰ ਸਿਵਿਆਂ ਤੱਕ ਲੈ ਜਾਂਦੀ ਹੈ, ਚਿਖਾ ਤੱਕ ਲੈ ਜਾਂਦੀ ਹੈ। ਜਿਵੇਂ ਇੱਕ ਲੱਕੜੀ ਨੂੰ ਘੁਣ ਖਾ ਜਾਂਦਾ ਹੈ, ਚਿੰਤਾ ਇਸ ਤਰ੍ਹਾਂ ਸਾਡੇ ਸਰੀਰ ਨੂੰ ਖਾਂਦੀ ਹੈ। ਚਿੰਤਾ ਜਿਹੜੀ ਬਿਮਾਰੀ ਨੂੰ ਦੁੱਗਣਾ ਕਰ ਦਿੰਦੀ ਹੈ। ਜਿਹੜਾ ਕੰਮ ਤੁਹਾਡੇ ਵੱਸ ਵਿੱਚ ਨਹੀਂ, ਉਹ ਰੱਬ ਉੱਤੇ ਛੱਡ ਦਿਓ ਤੁਸੀਂ। ਜਿਹੜੀ ਚੀਜ਼ ਤੁਹਾਡੇ ਹੱਥ ਵਿੱਚ ਹੈ ਹੀ ਨਹੀਂ, ਤਾਂ ਉਸ ਚੀਜ਼ ਨੂੰ ਤੁਸੀਂ ਹਮੇਸ਼ਾ ਰੱਬ 'ਤੇ ਹੀ ਛੱਡ ਦਿਓ।
ਉਹਦੀ ਚਿੰਤਾ ਨਾ ਕਰੋ, ਚਿੰਤਾ ਨੂੰ ਘਟਾਓ, ਉਹਨੂੰ ਸੀਰੀਅਸ ਨਾ ਤੁਸੀਂ ਲਓ ਜ਼ਿਆਦਾ। ਜਦੋਂ ਉਸ ਪਰਮਾਤਮਾ 'ਤੇ ਤੁਸੀਂ ਛੱਡੋਗੇ ਤੇ ਉਹਦੇ 'ਤੇ ਫਿਰ ਤੁਹਾਨੂੰ ਉਹਦਾ ਜਿਹੜਾ ਲਾਭ ਆ ਉਹ ਮਿਲੂਗਾ। ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਅਸੀਂ ਗਰਾਂ ਜਾਂਦੇ ਹੋਏ ਚਾਬੀ ਕਿਸੇ ਗੁਆਂਢੀ ਨੂੰ ਫੜਾ ਜਾਈਏ ਅਤੇ ਉਹ ਫਿਰ ਸਾਡੇ ਘਰ ਦੀ ਰਖਵਾਲੀ ਸਾਡੇ ਤੋਂ ਵੀ ਜ਼ਿਆਦਾ ਕਰਦਾ। ਜਦੋਂ ਫਿਰ ਅਸੀਂ ਆਪਣਾ ਸਾਰਾ ਕੁਝ ਪਰਮਾਤਮਾ 'ਤੇ ਛੱਡ ਦਿੰਦੇ ਹਾਂ ਅਤੇ ਪਰਮਾਤਮਾ ਫਿਰ ਉਹਨਾਂ ਚੀਜ਼ਾਂ ਨੂੰ ਆਪ ਹੀ ਸਾਰੀਆਂ ਨੂੰ ਹੱਲ ਕਰ ਦਿੰਦੇ ਨੇ। ਅੱਠਵਾਂ ਹੈਗਾ ਦਾਨ ਅਤੇ ਸੇਵਾ। ਅੱਠਵਾਂ ਬਿੰਦੂ ਵੀ ਬਹੁਤ ਅਹਿਮ ਬਿੰਦੂ ਆ, ਦਾਨ ਅਤੇ ਸੇਵਾ। ਦੂਜਿਆਂ ਦੀ ਮਦਦ ਕਰਨ ਨਾਲ ਰੂਹ ਨੂੰ ਖੁਸ਼ੀ ਮਿਲਦੀ ਹੈ, ਦਿਲ ਨੂੰ ਅੰਦਰਲੀ ਸ਼ਾਂਤੀ। ਇਹ ਸ਼ਾਂਤੀ ਸਰੀਰ ਦੇ ਦਰਦ ਨੂੰ ਵੀ ਘਟਾਉਂਦੀ ਹੈ। ਜਿੰਨੇ ਤੁਸੀਂ ਜੋਗੇ ਹੋ, ਜਿੰਨਾ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ, ਜਿੰਨੀ ਤੁਹਾਡੀ ਆਰਥਿਕ ਹਾਲਤ ਅਲਾਉ ਕਰਦੀ ਹੈ, ਇਜਾਜ਼ਤ ਦਿੰਦੀ ਹੈ, ਉਹਦੇ ਨਾਲ ਤੁਸੀਂ ਦੂਜਿਆਂ ਦੀ ਮਦਦ ਕਰਨ ਨਾਲ ਰੂਹ ਨੂੰ ਵੀ ਤੁਹਾਡੀ ਨੂੰ ਖੁਸ਼ੀ ਮਿਲਦੀ ਹੈ ਅਤੇ ਜਿਹੜੀ ਦਿਲ ਨੂੰ ਅੰਦਰਲੀ ਸ਼ਾਂਤੀ ਮਿਲਦੀ ਹੈ, ਅਤੇ ਇਹ ਜਿਹੜੇ ਸਰੀਰ ਦੇ ਵਿੱਚ ਤੁਹਾਡੇ ਦੇ ਵਿੱਚ ਛੋਟੇ ਛੋਟੇ ਦਰਦ ਹੁੰਦੇ ਆ, ਇਹ ਆਪਣੇ ਆਪ ਹੀ ਘੱਟ ਜਾਂਦੇ ਨੇ। ਬਿਮਾਰੀਆਂ ਨਾਲ ਤੋਂ ਡਰਨਾ ਨਹੀਂ ਹੈਗਾ, ਬਿਮਾਰੀਆਂ ਨਾਲ ਡਰਨਾ ਨਹੀਂ, ਬਲਕਿ ਉਹਨਾਂ ਦਾ ਸਾਹਮਣਾ ਕਰਨਾ ਹੈ। ਡਾਕਟਰੀ ਇਲਾਜ, ਸੱਚੀ ਜ਼ਿੰਦਗੀ, ਸੁੱਚੀ ਜ਼ਿੰਦਗੀ, ਰੱਬ 'ਤੇ ਭਰੋਸਾ ਅਤੇ ਆਪਣੇ ਮਨ ਨੂੰ ਮਜ਼ਬੂਤ ਕਰਨਾ, ਇਹੀ ਇਸ ਚੀਜ਼ ਦਾ ਅਸਲ ਸੱਚ ਹੈ। ਸੋ ਸਾਡੀ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ ਅਤੇ ਤੁਸੀਂ ਇਹਦੇ 'ਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੋਈ ਸੁਝਾਅ ਹੋਰ ਹੋਵੇ, ਤੁਸੀਂ ਕਿਸੇ ਹੋਰ ਮੁੱਦੇ 'ਤੇ ਕੋਈ ਵੀਡੀਓ ਚਾਹੁੰਦੇ ਹੋਵੋ ਤਾਂ ਸਾਨੂੰ ਕਮੈਂਟ ਕਰਕੇ ਸਾਡੇ ਇਸ ਫੇਸਬੁੱਕ ਪੇਜ ਨੂੰ ਤੁਸੀਂ ਫੋਲੋ ਕਰ ਲਿਓ ਅਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆਂਗੇ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਕਿਸੇ ਮੁੱਦੇ ਦੇ ਨਾਲ, ਕਿਸੇ ਹੋਰ ਕਹਾਣੀ ਦੇ ਨਾਲ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਰੱਬ ਰਾਖਾ।